ਰਮ ਪਾਲਕ ਕੌਰ ਸਿੱਧੂ ਟਿਕਟ ਮਿਲਣ ਤੋਂ ਬਾਅਦ ਭਾਜਪਾ ਬਠਿੰਡਾ ਦੇ ਦਫਤਰ ਪਹੁੰਚੇ ਨੇ মিডিਆ ਨਾਲ ਗੱਲਬਾਤ ਕਰ ਰਹੇ ਨੇ ਆਓ ਸੁਣਾਣੇ ਆ ਤੁਹਾਨੂੰ ਉਹਨਾਂ ਦਾ ਕੀ ਕਹਿਣਾ ਬਹੁਤ ਖੁਸ਼ੀ ਹੋ ਰਹੀ ਹੈ ਜੀ ਮੈਂ ਧੰਨਵਾਦ ਵੀ ਕਰਦੀ ਹਾਂ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਤੇ ਸੂ ਬੀਜੇਪੀ ਲੀਡਰਸ਼ਿਪ ਦਾ ਜਿਹੜੀ ਸੈਂਟਰ ਦੀ ਲੀਡਰਸ਼ਿਪ ਹੈ ਸਟੇਟ ਦੀ ਲੀਡਰਸ਼ਿਪ ਹੈ ਤੇ ਜ਼ਿਲ੍ਹੇ ਦੀ ਲੀਡਰਸ਼ਿਪ ਹੈ ਜਿਨ੍ਹਾਂ ਦਾ ਸੰਕਾ ਵਿੱਚ ਉਹਨਾਂ ਨੂੰ ਟਿਕਟ ਮਿਲੀ ਹੈ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਤੇ ਬਹੁਤ ਵੱਡੀ ਵਿਕਟਰੀ ਦੀ ਮਿਕਰ ਮੇਰੇ ਆਉਣ ਨਾਲ ਇਹ ਸੀਟ ਇੰਟਰਸਟਿੰਗ ਤਾਂ ਬਣ ਗਈ ਹੈ ਦੀ ਹੌਟ ਥੋਟ ਨਹੀਂ ਬਣੀ ਹਲੇ ਉਹਦਾ ਰੀਜ਼ਨ ਹੈ ਕਿ ਮੈਨੂੰ ਚੈਲੰਜ ਕੋਈ ਨਹੀਂ ਆਈ ਡੋਨਟ ਥਿੰਕ ਕਿ ਕੋਈ ਨੇੜੇ ਤੇੜੇ ਵੀ ਆਉਂਗਾ ਹੋਟਸਪ ਤਾਂ ਹੋਵੇ ਜੇ ਕੋਈ ਮੁਕਾਬਲਾ ਹੋ ਮੈਂ ਪਾਸ ਪਾਣੇ ਤੁਹਾਡੇ ਤੇ ਵਿਸ਼ਵਾਸ ਦਿਖਾਇਆ ਸੀ ਤੁਹਾਡੇ ਸੋਰਾ ਸਾਹਿਬ ਸਿਕੰਦਰ ਸਿੰਘ ਮਰੋਕਾ ਤੁਹਾਡਾ ਸਾਥ ਦੇਣਗੇ ਵੈਸੇ ਤੇ ਇਸ ਸਵਾਲ ਦਾ ਜਵਾਬ ਉਹਨਾਂ ਤੋਂ ਹੀ ਲਵਾਂ ਤਾਂ ਬੈਟਰ ਹੈ ਤੇ ਜੋ ਖੜਾ ਹੁੰਦਾ ਹੈ ਜੋ ਵੀ ਉਮੀਦਵਾਰ ਖੜਾ ਹੁੰਦਾ ਹੈ ਉਹ ਸਭ ਦੇ ਸਾਥ ਦੀ ਅਮੀਰ ਕਰਦਾ ਹੈ ਵੇ ਅਸੀਂ ਕਰਦੇ ਆ ਦੇਸ਼ ਸਾਡੇ ਦੇ ਵੀ ਕਿਉਂ ਨਾ ਕਰਾਂਗੇ ਹੈ ਨਾ ਸਾਰੀ ਪਬਲਿਕ ਦੇ ਸਾਥ ਦੀ ਉਮੀਦ ਕਰਦੇ ਆ ਉਸ ਉਮੀਦ ਨਾਲ ਖੜੇ ਹੋਏ ਆ ਤੇ ਉਹਨਾਂ ਦੇ ਸਾਥ ਦੀ ਉਮੀਦ ਕਰਦੇ ਆ ਮੈਡਮ ਬਹੁਤ ਨੇਜੀ ਸਭ ਤੋਂ ਪਹਿਲਾਂ ਤਾਂ ਲਾਅ ਐਂਡ ਆਰਡਰ ਦਾ ਮੁੱਦਾ ਹੈ ਆਪਾਂ ਦੇਖਿਆ ਕਿ ਯੂਪੀ ਵਰਗੀਆਂ ਸਟੇਟਾਂ ਹਰਿਆਣਾ ਵਰਗੀਆਂ ਸਟੇਟਾਂ ਲਾਅ ਐਂਡ ਆਰਡਰ ਦੇ ਵਿੱਚ ਆਪਣੇ ਨਾਲੋਂ ਕਿਤੇ ਬਿਹਤਰ ਨਹੀਂ ਇੱਥੇ ਕਿਸੇ ਨੂੰ ਰੋਟੀਆਂ ਦੀ ਕਾਲ ਆ ਰਹੀ ਹੈ ਲੁਟਕਾ ਹੋ ਰਿਹਾ ਹੋ ਰਹੀਆਂ ਬੜਾ ਕੁਝ ਹੋ ਰਿਹਾ ਸੋ ਇਸ ਇਹ ਵੀ ਇੱਕ ਅਹ ਮੁੱਦਾ ਹੈ ਇਸ ਤੋਂ ਦੂਜਾ ਮੁੱਦਾ ਵਿਕਾਸ ਦਾ ਹੈਗਾ ਕਿ ਪੂਰੇ ਦੇਸ਼ ਦਾ ਵਿਕਾਸ ਕਿੰਨੀ ਤੇਜ਼ ਗਤੀ ਨਾਲ ਹੋ ਰਿਹਾ ਹੈ ਕਿਉਂਕਿ ਜਿਹੜਾ ਵੀ ਵਿਕਾਸ ਹੋ ਰਿਹਾ ਹੈ ਭਾਵੇਂ ਪੰਜਾਬ ਚ ਵੀ ਜਿੰਨਾ ਹੋਇਆ ਉਹ ਸੈਂਟਰਲ ਗਵਰਨਮੈਂਟ ਦੀਆਂ ਸਕੀਮਾਂ ਨਾਲ ਹੋਇਆ ਅਸੀਂ ਇਹ ਚਾਹੁੰਦੇ ਹਾਂ ਕਿ ਸੈਂਟਰ ਜੋ ਵੀ ਫੰਡ ਇੱਥੇ ਭੇਜੇ ਉਹ ਠੀਕ ਤਰ੍ਹਾਂ ਯੂਟਿਲਾਈਜ਼ ਹੋਣ ਦੂਜੀ ਗਵਰਨਮੈਂਟ ਹੋਣ ਕਰਕੇ ਬਿਕਾਜ਼ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੈ ਇਹ ਇੱਕ ਤਰ੍ਹਾਂ ਨਾਲ ਤਿਆਰੀ ਹੈਗੀ ਅਗਲੀ ਵਿਧਾਨ ਸਭਾ ਦੀ ਇਲੈਕਸ਼ਨ ਦੀ ਜੇ ਅਸੀਂ ਇਹਦੇ ਵਿੱਚ ਜਿੱਤਾਂਗੇ ਤਾਂ ਹੋਰ ਹੌਸਲਾ ਹੋਊਗਾ ਤੇ ਵਿਧਾਨ ਸਭਾ ਦੇ ਵਿੱਚ ਵੀ ਬੀਜੇਪੀ ਪਾਰਟੀ ਦੀ ਸਰਕਾਰ ਆਊਗੀ ਤੋਂ ਬੋਥੇ ਜਾ ਕੇ ਹੀ ਤਾਲਮੇ ਸੈਂਟਰ ਗਵਰਨਮੈਂਟ ਦਾ ਤੇ ਸਟੇਟ ਗਵਰਨਮੈਂਟ ਦਾ ਬਣੂਗਾ ਆਪਣੀ ਡਬਲ ਇੰਜਨ ਦੀ ਸਰਕਾਰ ਬਣੂਗੀ ਤੇ ਉਹਦੇ ਨਾਲ ਹੀ ਵਿਕਾਸ ਹੋਊਗਾ ਸੈਂਟਰ ਦੀਆਂ ਜਿੰਨੀਆਂ ਵੀ ਸਕੀਮਾਂ ਨੇ ਉਹਨਾਂ ਦੀ ਉਹਨਾਂ ਨੂੰ ਤੋੜ ਮਰੋੜ ਕੇ ਇੱਥੇ ਲਾਗੂ ਨਹੀਂ ਕੀਤਾ ਜਾਊਗਾ ਠੀਕ ਤਰ੍ਹਾਂ ਲਾਗੂ ਹੋਣੀਆਂ ਜਿਹੜੀ ਭਾਵਨਾ ਨਾਲ ਸੈਂਟਰ ਨੇ ਬਣਾਈਆਂ ਉਸੇ ਤਰ੍ਹਾਂ ਲਾਗੂ ਹੋਣੀਆਂ ਸੋ ਵਿਕਾਸ ਦਾ ਵੀ ਇੱਕ ਬਹੁਤ ਵੱਡਾ ਮੁੱਦਾ ਹੈ ਤੇ ਵਿਕਾਸ ਤੇ ਵਿੱਚ ਸਾਰਾ ਖੁਸ਼ੀ ਆ ਜਾਂਦਾ ਮੈਡਮ ਜਿਸ ਤਰ੍ਹਾਂ ਕਿਸਾਨ ਭਾਜਪਾ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ ਕਿਸ ਤਰ੍ਹਾਂ ਦੇਖਦੇ ਇਸ ਨੂੰ ਮੇਰਾ ਤਜ ਤੱਕ ਕਿਸੇ ਨੇ ਵਿਰੋਧ ਨਹੀਂ ਕੀਤਾ ਜੀ ਮੈਂ 4 ਦਿਨ ਹੋ ਗਏ ਫੀਲਡ 'ਚ ਆਈ ਮੈਨੂੰ ਕਿਸੇ ਨੇ ਕੁਝ ਨਹੀਂ ਆਖਿਆ ਮੈਂ ਵੀ ਕਿਸਾਨ ਆ ਮੇਰਾ ਵਿਰੋਧ ਉਹ ਨਹੀਂ ਕਰਨਗੇ ਮੈਂ ਪੂਰੀ ਉਮੀਦ ਕਰਦੀ ਐ ਜੀ ਮੈਂ ਪਹਿਲੇ ਕਹਿ ਰਹੀ ਆ ਕਿ ਦੇਖੋ ਜਿੰਨਾ ਚਿਰ ਉੱਪਰਲੀ ਸਰਕਾਰ ਤੇ ਜਿੰਨਾ ਚਿਰ ਲੋਕ ਇੱਕ ਵਾਰੀ ਭਾਜਪਾ ਨੂੰ ਵੋਟਾਂ ਨਹੀਂ ਪਾਉਂਦੇ ਉਹਨਾਂ ਚਿਰ ਤਾਲਮੇਲ ਨਹੀਂ ਬੈਠਦਾ ਜੀ ਸੈਂਟਰ ਤੇ ਸਟੇਟ ਦਾ ਤੇ ਉਹਦੇ ਨਾਲ ਵਿਕਾਸ ਦੇ ਵਿੱਚ ਜਿਹੜੀ ਹੈਗੀ ਗਤੀ ਰੁਕਦੀ ਐ ਜਾਂ ਮਤਲਬ ਉਹ ਜੋ ਉਹਨਾਂ ਦੀ ਮਨਸ਼ਾ ਹੁੰਦੀ ਐ ਉਹ ਪੂਰੀ ਨਹੀਂ ਹੁੰਦੀ ਉੱਤਲਾ ਜਿਹੜਾ ਪੈਸਾ ਆਉਂਦਾ ਮਿਸਯੂਟਾਈਜ਼ ਹੁੰਦਾ ਐ ਜੋ ਪੈਸਾ ਉੱਪਰੋਂ ਆਉਂਦਾ ਹੈ ਉਹ ਆਉਂਦਾ ਹੈ ਕਿ ਵੀ ਲੋਕਾਂ ਦੀ ਭਲਾਈ ਲਈ ਜਿਵੇਂ ਹੈਲਥ ਸਕੀਮਾ ਹੈਗੀ ਆ ਉਹਨਾਂ ਨੂੰ ਵੀ ਤਰੋੜ-ਮਰੋੜ ਦਿੱਤਾ ਮੁਹੱਲਾ ਕਲੀਨਿਕ ਤੇ ਬਣਾਤੇ ਜਿਨ੍ਹਾਂ ਦੇ ਵਿੱਚ ਕੁਝ ਨਹੀਂ ਹੈਗਾ ਐਕਚੁਅਲੀ ਉਹਨਾਂ ਦੀ ਬੜੀ ਸੋਹਣੀ ਸਕੀਮ ਸੀ ਵੈਲਨੈਸ ਸੈਂਟਰ ਦੀ ਜਿਹਨੂੰ ਇਹਨਾਂ ਨੇ ਐਮੈਂਡ ਕਰਤਾ ਸੇਮ ਆਟਾ ਦਾਲ ਜਿਹੜੀ ਸਕੀਮ ਸੀਗੀ ਉਹਦੇ ਉੱਤੇ ਆਪੀਆਂ ਫੋਟੋ ਲਾਉਣ ਦੇ ਮਾਰੇ ਉਹਨੂੰ ਕਰ ਕਰ ਰਾਸ਼ਨ ਵੜਾਤਾ ਆਦਰਵਾਇਜ਼ ਦੀਪੋਂ ਤੋਂ ਵੀ ਲੋਕ ਲੈ ਲੈਂਦੇ ਸੀ ਰਾਸ਼ਨ ਮਤਲਬ ਸੋਹਣੀ ਸਕੀਮ ਸੀਗੀ ਉਹਨਾਂ ਨੂੰ ਕੋਈ ਉਹਦਾ ਤੇ ਮੁਸ਼ਕਲ ਨਹੀਂ ਸੀ ਪੇਸ਼ਾਰੀ ਨਾ ਉਹ ਕਰ ਕਰ ਰਾਸ਼ਨ ਦਿੱਤਾ ਗਿਆ ਦੋ ਚਾਰ ਬੰਦਿਆਂ ਨੂੰ ਵੰਡ ਕੇ ਫੋਟੋਆਂ ਖਿਚਾ ਕੇ ਉਸ ਤੋਂ ਬਾਅਦ ਸਾਰਾ ਪੈਸਾ ਐਡਵਰਟਾਈਜ਼ਮੈਂਟ ਤੇ ਖਰਚ ਕਰਤਾ ਸੋ ਸੈਂਟਰ ਦਾ ਪੈਸਾ ਮਿਸਯੂਟਿলাইਜ਼ ਹੋ ਰਿਹਾ ਜਿਹੜਾ ਕਿ ਬੰਦ ਹੋਊਗਾ ਜੇ ਸਟੇਟ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਅੱਗੇ ਨੂੰ ਆਊਗੀ ਗਵਰਨਮੈਂਟ ਦੀ ਇੱਕ ਪਾਲਿਸੀ ਹੁੰਦੀ ਹੈ ਸਟੇਟ ਗਵਰਨਮੈਂਟ ਦੀਆਂ ਵੀ ਪਾਲਿਸੀਜ਼ ਹੁੰਦੀਆਂ ਸੋ ਜਿਹੜੇ ਸਟੇਟ ਗਵਰਨਮੈਂਟ ਦੇ ਅੰਡਰ ਕੰਮ ਕਰਦੇ ਆਫੀਸਰਸ ਉਹਨਾਂ ਨੇ ਜੋ ਵੀ ਡਾਇਰੈਕਸ਼ਨ ਹੁੰਦੀ ਹੈ ਸਟੇਟ ਗਵਰਨਮੈਂਟ ਤੋਂ ਹੀ ਲੈਣੀ ਹੁੰਦੀ ਹੈ ਪਾਲਿਸੀ ਡਾਇਰੈਕਸ਼ਨ ਤਾਂ ਤੇ ਉਹ ਜਦੋਂ ਉੱਪਰਲੀ ਗਵਰਨਮੈਂਟ ਕੁਝ ਹੋਰ ਕਹਿ ਰਹੀ ਹੈ ਨੀਚੇ ਵਾਲੀ ਕੁਝ ਹੋਰ ਕਹਿ ਰਹੀ ਹੈ ਤਾਂ ਉਹਦੇ ਨਾਲ ਇੱਕ ਮਿਸਮੈਚ ਹੋ ਜਾਂਦਾ ਹੈ ਜਿਹੜਾ ਕਿ ਉਹ ਸਾਰੀ ਗੱਲ ਨੂੰ ਖਤਮ ਕਰ ਦਿੰਦਾ ਜੋ ਮਨਸ਼ਾ ਹੁੰਦੀ ਹੈ ਡਿਵੈਲਪਮੈਂਟ ਦੀ ਉਹਦੇ ਵਿੱਚ ਰੋਕ ਕੇ ਰਹਿ ਜਾਂਦੀ ਹੈ ਮੁੱਖ ਮੁੱਦਾ ਇਹ ਹੀ ਲੈ ਕੇ ਜਾ ਰਹੇ ਹਾਂ ਕਿ ਦੇਖੋ ਮੋਦੀ ਜੀ ਦਾ ਸਾਥ ਕਸ਼ਮੀਰ ਤੋਂ ਲੈ ਕੇ ਕਰਨਿਆ ਕੁਮਾਰੀ ਤੱਕ ਲੋਕ ਇਸ ਟਾਈਮ ਬੀਜੇਪੀ ਦਾ ਸਾਥ ਦੇ ਰਿਹਾ ਤੇ ਉਸ ਦਾ ਫਾਇਦਾ ਸਾਰੀਆਂ ਸਟੇਟਾਂ ਨੂੰ ਹੋ ਰਿਹਾ ਪੰਜਾਬ ਪਹਿਲਾਂ ਵੀ ਪਿੱਛੇ ਰਹਿ ਗਿਆ ਤੇ ਪੰਜਾਬ ਨੂੰ ਹੋਰ ਪਿੱਛੇ ਆਪਾਂ ਨਾ ਕਰੀਏ ਆਪਾਂ ਬਾਰ ਬਾਰ ਉਹੀ ਗਲਤੀਆਂ ਨਾ ਕਰੀਏ ਆਪਾਂ ਮਤਲਬ ਜਿੰਨੂੰ ਕਹਿੰਦੇ ਆ ਕਿ ਵੀ ਕਦੇ ਆਪਾਂ ਹੱਸਣ ਹਸਾਉਣ ਦੇ ਚੱਕਰ ਦੇ ਵਿੱਚ ਸਰਕਾਰ ਬਣਾ ਲਈ ਕਦੇ ਗਲਤ ਵਿਸ਼ਵਾਸ ਕਰ ਲੇ ਉਹ ਹੁਣ ਆਪਾਂ ਬੰਦ ਕਰੀਏ ਜਦੋਂ ਸਾਰਾ ਦੇਸ਼ મોદી ਜੀ ਤੇ ਵਿਸ਼ਵਾਸ ਕਰਦਾ ਆਪਾਂ ਵੀ ਕਰਕੇ ਦੇਖੀਏ ਤਾਂ ਕਿ ਆਪਣਾ ਵੀ ਵਿਕਾਸ ਹੋਵੇ ਮੈਡਮ ਬਠਿੰਡਾ ਚ ਕਿਸ ਨਾਲ ਟੱਕਰ ਮੰਨਦੇ ਹੋ ਤੁਸੀਂ ਕਿਸੇ ਨਾਲ ਵੀ ਨਹੀਂ ਮੰਨਦੇ ਜੀ ਕਿਸੇ ਨਾਲ ਨਾ ਟੱਕਰ ਹੈਗੀ ਆ ਨਾ ਮੰਨਦੇ ਇਹ ਫਾਈ ਕਿਸ ਚੀਜ਼ ਦੀ ਜੀ ਮੈਂ ਕਦੇ ਵੀ ਕਾਲੀ ਦਲ ਦੀ ਮੈਂਬਰ ਵੀ ਨਹੀਂ ਰਹੀ ਬੇਫਾਈ ਮੈਂ ਕਾਦੀ ਕਰਤੀ ਚ ਉਹਨੇ ਕਿਹਾ ਕਿ ਮਲੂਕਾ ਸਾਹਿਬ ਤਾਂ ਅਜ ਵੀ ਸਾਡੇ ਪਰਵਾਸ ਦੇ ਮੈਂਬਰ ਨੇ ਲੇਕਿਨ ਪਤਾ ਨਹੀਂ ਬੱਚਾ ਨੂੰ ਕਿਉਂ ਮਲੂਕਾ ਸਾਹਿਬ ਨੇ ਪਾਰਟੀ ਖੜੀ ਕਰੀ ਹੈ ਜੀ ਮਲੂਕਾ ਸਾਹਿਬ ਨੇ ਹੁਰਾਨੇ ਹੀ ਇਹ ਪਾਰਟੀ ਖੜੀ ਕਰੀ ਹੈ ਜਿਸ ਦੇ ਜਿਸ ਦਾ ਕਰਕੇ ਉਹਨਾਂ ਦੇ ਘਰ ਦੇ ਵਿੱਚ ਚੀਫ ਮਿਨਿਸਟਰੀ ਵੀ ਰਹੀ ਹੈ ਮੈਡਮ ਹਰਸਿਮਰਤ ਵੀ ਮਿਨਿਸਟਰ ਬਣੇ ਨੇ ਉਹ ਪਾਰਟੀ ਨੂੰ ਖੜੇ ਖੜੇ ਕਰਨ ਵਾਲੇ ਨੇ ਸੋ ਉਹਨਾਂ ਦਾ ਉਹਨਾਂ ਨੂੰ ਧੰਨਵਾਦ ਹਮੇਸ਼ਾ ਜੇ ਨਹੀਂ ਵੀ ਕਰਨਗੇ ਤਾਂ ਵੀ ਧੰਨਵਾਦੀ ਤਾਂ ਹੋਣਾ ਚਾਹੀਦਾ